ਗੁਰੂ ਪਿਆਰੀ ਸਾ ਸੰਗ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਾਜਵਾਜ ਕੀ ਅੱਖੋ ਜੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਸੀ ਤੁਹਾਡੇ ਨਾਲ ਇੱਕ ਤਾਂ ਸਾਂਝੀ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਕਥਨ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਰਹੀ ਤਾਂ ਸਾਧ ਸੰਗਤ ਜੀ ਤਾਂ ਸੰਤ ਮਹਾਂਪੁਰਸ਼ਾਂ ਜੀ ਦੇ ਦੱਸੇ ਹੋਏ गुप्त वचन ਇੱਕ ਵਾਰ ਤੁਸੀਂ ਮੰਨ ਲਓ ਸਾਧ ਸੰਗਤ ਜੀ ਤੁਹਾਨੂੰ ਔਲਾਦ ਦੀ ਪ੍ਰਾਪਤੀ ਹੋ ਜਾਵੇਗੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਸੰਤਬ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਵੀਡੀਓ ਨੂੰ ਵੱਤ ਵੱਧ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਥ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ ਸਾਥ ਸੰਗਤ ਜੀ ਬਹੁਤ ਸਾਰੀ ਸੰਗਤ ਇਦਾਂ ਦੀ ਹੈ ਭੈਣ ਭਰਾ ਇਦਾਂ ਦੇ ਨੇ ਜਿਨ੍ਹਾਂ ਦੇ ਬਿਆਨ ਬਹੁਤ ਸਾਲ ਲੰਘ ਚੁੱਕੇ ਨੇ ਪਰ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਰਹੀ ਤਾਂ ਸਾਥ ਸੰਗਤ ਜੀ ਤੁਸੀਂ ਸਤਿ ਮਹਾਪੁਰਸ਼ਾਂ ਜੀ ਦੀ ਇਸ ਗੁਪਤ ਵਿਧੀ ਨੂੰ ਮੰਨ ਲਓ ਤਾਂ ਸਾਥ ਸੰਗਤ ਜੀ ਇਸ ਨਾਲ ਪਾਈ ਤੁਹਾਨੂੰ ਔਲਾਦ ਦੀ ਪ੍ਰਾਪਤੀ ਹੋ ਜਾਵੇਗੀ ਮਹਾਪੁਰਸ਼ ਦੀ ਕਿਰਪਾ ਕਰਨਗੀ ਤੁਹਾਡੀ ਚੋਲੀ ਵਿੱਚ ਖੈਰ ਪਾਉਣਗੀ ਸਾਧ ਸੰਗਤ ਜੀ ਆਓ ਹੁਣ ਆਪਾਂ ਇਸ ਸ਼ਬਦ ਦੀ ਪਵਿੱਤਰ ਸ਼ਬਦ ਦੀ ਤੇ ਕਥਾ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਇੱਕ ਵਾਰੀ ਦੀ ਪਾਈ ਗੱਲ ਹੈ ਇੱਕ ਭੈਣ ਸੀ ਸਾਧ ਸੰਗਤ ਜੀ ਇਹ ਇੱਕ ਸੱਚੀ ਹੱਦ ਬੀਤੀ ਘਟਨਾ ਹੈ ਸਾਸ ਸੰਗਤ ਜੀ ਇਹ ਸਾਡੇ ਪਰਿਵਾਰ ਦੇ ਵਿੱਚ ਦੀ ਘਟਨਾ ਹੈ ਸਾਸ ਸੰਗਤ ਜੀ ਇੱਕ ਭੈਣ ਸਿਪਾਈ ਜਿਸ ਦੇ ਵਿਆਹ ਨੂੰ 20 ਸਾਲ ਹੋ ਚੁੱਕੇ ਸੀ ਸਾਸ ਸੰਗਤ ਜੀ ਉਸ ਦੇ ਔਲਾਦ ਨਹੀਂ ਹੋ ਰਹੀ ਸੀ ਸਾਸ ਸੰਗਤ ਜੀ ਉਸ ਨੇ ਬਹੁਤ ਦਵਾਈਆਂ ਖਾਧੀਆਂ ਬਹੁਤ ਨੱਕ ਰਗੜੇ ਪਰ ਉਸ ਨੂੰ ਕੋਈ ਫਰਕ ਨਹੀਂ ਪਿਆ ਸਾਸ ਸੰਗਤ ਜੀ ਉਹ ਬਹੁਤ ਜਿਆਦਾ ਦੁਖੀ ਪਰੇਸ਼ਾਨ ਸੀ ਸਾਤਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਜਦੋਂ ਉਸ ਨੇ ਇੰਨੇ ਡਾਕਟਰਾਂ ਕੋ ਗਈ ਇੰਨੇ ਬਾਬਿਆਂ ਕੋ ਗਈ ਤਾਂ ਸਾਤਸੰਗਤ ਜੀ ਉਹਨੇ ਇੰਨੇ ਉਪਾਏ ਕਰਤੇ ਇੰਨੀਆਂ ਦਵਾਈਆਂ ਖਾਦੀਆਂ ਜਦੋਂ ਉਸ ਨੂੰ ਕੋਈ ਫਰਕ ਨਹੀਂ ਪਿਆ ਤਾਂ ਸਾਤਸੰਗਤ ਜੀ ਉਹ ਦੁਖੀ ਹੋ ਗਏ ਬੈਠ ਗਈ ਸਾਤਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹਨੇ ਦਵਾਈਆਂ ਖਾਦੀਆਂ ਪਰ ਉਹਨੂੰ ਕੋਈ ਫਰਕ ਨਾ ਪਿਆ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਜਿਹੜੀ ਭੈਣ ਸੀ ਨਾ ਉਹ ਸਵੇਰੇ ਅੰਮ੍ਰਿਤ ਵੇੜੇ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀ ਸਾਤ ਸੰਗਤ ਜੀ ਉਸ ਦੇ ਪਿੰਡ ਦੀ ਇੱਕ ਹੋਰ ਬੀਬੀ ਸੀ ਜੋ ਉੱਥੇ ਆਉਂਦੀ ਹੁੰਦੀ ਸੀ ਸਾਤ ਸੰਗਤ ਜੀ ਉੱਥੇ ਜਾ ਕੇ ਉਸ ਨੇ ਝਾੜੂ ਦੀ ਸੇਵਾ ਕਰਨੀ ਸਾਤ ਸੰਗਤ ਜੀ ਪ੍ਰਸ਼ਾਦੀਆਂ ਦੀ ਸੇਵਾ ਕਰਨੀ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹਨਾਂ ਦੋਨਾਂ ਭੈਣਾਂ ਦਾ ਮੇਲ ਹੋ ਗਿਆ ਸਾਸ ਸੰਗਤ ਜੀ ਜਦੋਂ ਉਸ ਭੈਣ ਨੇ ਦੱਸਿਆ ਉਸ ਬੇਬੀ ਨੂੰ ਕਿ ਮੇਰੇ ਵਿਆਹ ਨੂੰ 20 ਸਾਲ ਹੋ ਚੁੱਕੇ ਨੇ ਮੈਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਰਹੀ ਤਾਂ ਸਾਸ ਸੰਗਤ ਜੀ ਉਸ ਨੇ ਕਿਹਾ ਕਿ ਤੂੰ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਚਲੇ ਜਾ ਉਹ ਤੇਰੀ ਝੋਲੀ ਵਿੱਚ ਖੁਸ਼ੀਆਂ ਪਾਉਣਗੇ ਤਾਂ ਸਾਸ ਸੰਗਤ ਜੀ ਜਿਸ ਦੇ ਵਿਆਹ ਨੂੰ 20 ਸਾਲ ਹੋ ਚੁੱਕੇ ਸੀ ਤਾਂ ਸਾਸ ਸੰਗਤ ਜੀ ਉਸ ਨੇ ਇਦਾਂ ਹੀ ਕੀਤਾ ਭਾਈ ਜਦੋਂ ਉਹ दुखी ਹੋਗੇ ਉਹ ਦਾ ਕਿਸੇ ਪਾਸੇ ਉਸ ਨੂੰ ਕੁਝ ਨਹੀਂ ਦਿਖ ਰਿਆ ਸੀ ਤਾਂ ਸਾਧ ਸੰਗਤ ਜੀ ਉਸ ਸੰਤ ਮਹਾਪੁਰਸ਼ਾਂ ਜੀ ਦੇ ਡੇਰੇ ਅਨਸਾਲੇ ਸਾਹਿਬ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਕੋਲ ਚਲੀ ਗਈ ਤਾਂ ਸਾਧ ਸੰਗਤ ਜੀ ਉਹਨੇ ਉੱਥੇ ਜਾ ਕੇ ਬਾਬਾ ਜੀ ਮੱਥਾ ਟੇਕਿਆ ਸਾਧ ਸੰਗਤ ਜੀ ਉਸਨੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ ਮੈਂ ਬਹੁਤ ਦੁਖੀ ਹਾਂ ਤੇ ਉਹ ਰੋਣ ਲੱਗ ਪਈ ភੁੱਬਾ ਮਾਰ ਕੇ ਬਾਬਾ ਜੀ ਕਹਿੰਦੇ ਪਾਈ ਕੀ ਹੋਇਆ ਕਹਿੰਦੀ ਬਾਬਾ ਜੀ ਮੈਂ ਬਹੁਤ ਦੁਖੀ ਹਾਂ ਮੇਰੇ ਵਿਆਹ ਨੂੰ 20 ਸਾਲ ਹੋ ਗਏ ਮੈਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਰਹੀ ਤਾਂ ਸਾਧ ਸੰਗਤ ਜੀ ਮਹਾਪੁਰਸ਼ ਕਹਿੰਦੇ ਪਾਈ ਧੀਏ ਰੋ ਨਾ ਵਾਹਿਗੁਰੂ ਭਲੀ ਕਰੇਗਾ ਸਾਧ ਸੰਗਤ ਜੀ ਮਹਾਪੁਰਸ਼ਾ ਜੀ ਨੇ ਉਸ ਨੂੰ ਇੰਨਾ ਕਿਆ ਤਾਂ ਸਾਧ ਸੰਗਤ ਜੀ ਕਹਿੰਦੀ ਬਾਬਾ ਜੀ ਮੇਰੀ ਗਰੀਬ ਦੀ ਝੋਲੀ ਵਿੱਚ ਖੈਰ ਪਾ দাও ਤਾਂ ਸਾਧ ਸੰਗਤ ਜੀ ਬਾਬਾ ਜੀ ਨੂੰ ਉਸ ਨੇ ਦੱਸਿਆ ਕਿ ਬਾਬਾ ਜੀ ਮੇਰੇ ਕਈ ਸਾਲ ਵਿਆਹ ਦੇ ਲੰਘ ਜਾਣ ਦੇ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੋਈ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ ਕਈ ਲੋਕ ਇਸ ਦੇ ਚਲਦੇ ਪਰੇਸ਼ਾਨ ਹੋ ਜਾਂਦੇ ਹਨ ਸਾਧ ਸੰਗਤ ਜੀ ਪਰ ਕੋਈ ਹੱਲ ਨਹੀਂ ਮਿਲਿਆ ਬਹੁਤ ਦਵਾਈਆਂ ਵੀ ਖਾ ਕੇ ਦੇਖ ਲਈਆਂ ਪਰ ਫਿਰ ਵੀ ਬੱਚਾ ਨਹੀਂ ਹੋਇਆ ਸਾਧ ਸੰਗਤ ਜੀ ਤਾਂ ਬਾਬਾ ਜੀ ਕਹਿੰਦੇ ਪਾਈ ਕੋਈ ਗੱਲ ਨਹੀਂ ਬਾਬਾ ਪਾਹੀ ਗੁਰੂ ਤੇਰੀ ਭਲੀ ਕਰੇਗਾ ਸਾਧ ਸੰਗਤ ਜੀ ਤਾਂ ਬਾਬਾ ਜੀ ਨੇ ਸਾਧ ਸੰਗਤ ਜੀ ਵਚਨ ਕੀਤੇ ਪਾਈ ਤੂੰ ਇਸ ਸ਼ਬਦ ਦਾ ਜਾਪ 108 ਵਾਰ ਰੋਜ਼ 21 ਦਿਨ ਕਰਨਾ ਹੈ ਸਾਧ ਸੰਗਤ ਜੀ ਮਾਪੂਰ ਸਾਹਿਬ ਜੀ ਨੇ ਦੱਸਿਆ ਪਾਈ ਤੂੰ ਸਵੇਰੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾਉਣੇ ਨੇ ਸਾਧ ਸੰਗਤ ਜੀ ਫਿਰ ਜਿੱਥੇ ਵੀ ਤੁਸੀਂ ਤੋਬੱਤੀ ਲਗਾਉਂਦੇ ਹੋ ਉੱਥੇ ਤੋਬੱਤੀ ਲਗਾ ਕੇ ਸਾਧ ਸੰਗਤ ਜੀ ਜੋਤ ਜਗਾ ਕੇ ਜਿਸ ਗੁਰੂ ਨੂੰ ਵੀ ਤੁਸੀਂ ਮੰਨਦੇ ਹੋ ਤਾਂ ਸਾਧ ਸੰਗਤ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋਤ ਜਗਾਉਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਜੋਤ ਜਗਾ ਕੇ ਦੇਸੀ ਘਰ ਦੀ ਜੋਤ ਜਗਾਉਣੀ ਹੈ ਤਾਂ ਸਾਧ ਸੰਗਤ ਜੀ ਜੋਤ ਜਗਾ ਕੇ ਤੁਸੀਂ ਇੱਕ ਸੁੱਚੀ ਚਾਦਰ ਲੈ ਕੇ ਉੱਥੇ ਵਿਛਾਉਣੀ ਹੈ ਸਾਧ ਸੰਗਤ ਜੀ ਉਸ ਦੇ ਉੱਪਰ ਬੈਠ ਕੇ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ 11 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਉਸ ਤੋਂ ਬਾਅਦ ਤੁਸੀਂ 108 ਵਾਰ ਈਸ਼ਵਰ ਦਾ ਜਾਪ ਕਰਨਾ ਹੈ ਇਹ ਤੁਸੀਂ 21 ਦਿਨ ਕਰਨਾ ਹੈ ਸਾਤ ਸੰਗਤ ਜੀ 21 ਦਿਨ ਦੇ ਉਪਰੰਤ ਤੁਸੀਂ ਅਰਦਾਸ ਕਰਨੀ ਹੈ ਖੜਾ ਪ੍ਰਸ਼ਾਦ ਦੀ ਦੀਗ ਬਣਾ ਕੇ ਜੋ ਵੀ ਤੁਹਾਡੇ ਨੇੜੇ ਦੇ ਗੁਰਦੁਆਰਾ ਸਾਹਿਬ ਹੈ ਉੱਥੇ ਜਾ ਕੇ ਤੁਸੀਂ ਅਰਦਾਸ ਕਰਵਾਉਣੀ ਹੈ ਤਾਂ ਸਾਤ ਸੰਗਤ ਜੀ ਤੁਹਾਡੀ ਚੋਲੀ ਦੇ ਵਿੱਚ ਖੁਸ਼ੀਆਂ ਆ ਜਾਣੀਆਂ ਸਾਤ ਸੰਗਤ ਜੀ ਸਾਤ ਸੰਗਤ ਜੀ ਉਸ ਭੈਣ ਨੇ ਇਸੇ ਤਰ੍ਹਾਂ ਹੀ ਕੀਤਾ ਪਾਈ ਸਾਤ ਸੰਗਤ ਜੀ ਉਹ ਮੈਨੂੰ 21 ਦਿਨ ਇਸ ਮੂਲ ਮੰਤਰ ਦਾ ਜਾਪ ਤੇ ਇਸ ਸ਼ਬਦ ਦਾ ਜਾਪ ਕੀਤਾ ਤਾਂ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ ਉਸ ਨੂੰ 2 ਮਹੀਨੇ ਬਾਅਦ ਹੀ ਸਾਧ ਸੰਗਤ ਜੀ ਉਸ ਨੂੰ ਪ੍ਰੈਗਨਨਸੀ ਹੋ ਗਈ ਸਾਧ ਸੰਗਤ ਜੀ ਉਹ ਬਹੁਤ ਖੁਸ਼ ਹੋਈ ਜਿਹੜੀ 20 ਸਾਲਾਂ ਤੋਂ ਵਿਦੀ ਕੰਮ ਨਹੀਂ ਨਾ ਕੀਤੀ ਤਾਂ ਸਾਧ ਸੰਗਤ ਜੀ ਕਹਿੰਦੇ ਸੰਤ ਮਹਾਪੁਰਸ਼ ਜਿਸ ਸਿਰ ਜਿਸ ਦੇ ਸਿਰ ਤੇ ਹੱਥ ਵੀ ਰੱਖ ਦਿੰਦੇ ਨੇ ਉਸ ਦੇ ਸਾਰੇ ਰੋਗ ਕੱਟੇ ਜਾਂਦੇ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਜਿਹੜੇ ਡਾਕਟਰ ਕਹਿੰਦੇ ਸੀ ਕਿ ਉਸ ਦੇ ਕਦੇ ਔਲਾਦ ਨਹੀਂ ਹੋ ਸਕਦੀ ਤਾਂ ਸਾਧ ਸੰਗਤ ਜੀ ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਉਸ ਦੇ ਔਲਾਦ ਦੀ ਪ੍ਰਾਪਤੀ ਹੋ ਗਈ ਸਾਧ ਸੰਗਤ ਜੀ ਉਹ ਜਦੋਂ 1 ਸਾਲ ਬਾਅਦ ਸੰਤ ਮਹਾਪੁਰਸ਼ਾਂ ਜੀ ਦੇ ਡੇਰੇ ਗਏ ਤਾਂ ਸਾਧ ਸੰਗਤ ਜੀ ਜੋ ਬਾਈਗੁਰ ਜੀ ਨੇ ਉਸ ਨੂੰ ਸੰਤਾਨ ਦੀ ਪ੍ਰਾਪਤੀ ਦਿੱਤੀ ਸੀ ਤਾਂ ਸਾਧ ਸੰਗਤ ਜੀ ਉਹ ਉਸ ਨੂੰ ਨਾਲ ਲੈ ਕੇ ਗਈ ਤਾਂ ਸਾਧ ਸੰਗਤ ਜੀ ਸੰਤ ਮਹਾਪੁਰਸ਼ਾਂ ਜੀ ਦੇ ਜਾ ਕੇ ਡੇਰੇ ਜਦੋਂ ਉਸੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਮੱਥਾ ਡੇਕਦ ਹੋਏ ਬਾਬਾ ਜੀ ਹੱਸਣ ਲੱਗ ਪਏ ਕਹਿੰਦੇ ਭਾਈ ਹੋ ਗਏ ਡਾਕਟਰ ਫੇਲ ਸਾਧ ਸੰਗਤ ਜੀ ਕਹਿੰਦੀ ਹਾਂ ਜੀ ਬਾਬਾ ਜੀ ਕਹਿੰਦੇ ਭਾਈ ਜਿੱਥੇ ਦਵਾਈ ਨਹੀਂ ਕੰਮ ਕਰਦੀ ਨਾ ਉੱਥੇ ਗੁਰੂ ਅੱਗੇ ਕੀਤੀ ਹੋਈ ਅਰਦਾਸ ਕੰਮ ਕਰਦੀ ਹੈ ਸਾਧ ਸੰਗਤ ਜੀ ਕਹਿੰਦੇ ਬ੍ਰਹਮ ਗਿਆਨੀ ਤਾਂ ਸਬਦ ਦੇ ਦਿਲਾਂ ਦੀਆਂ ਜਾਣਦਾ ਹੈ ਉਸ ਨੂੰ ਸਬਦ ਦਾ ਪਤਾ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਆਓ ਹੁਣ ਆਪਾਂ ਇਸ ਵద్ధి ਸਾਝ ਪਾਉਂਦੇ ਹਾਂ ਸਭ ਤੋਂ ਪਹਿਲਾਂ सा संगत जी मूल मंत्र का जो जाप है उसन ग्यारह बार जपना है एक क्यों कारता पूर्क नेर पौ नेर वैर अकाल मूरत आजुनी सैबंग प्रसाद जप आदि सच जुगाद सच हैप्पी सच नानक होसी पी सच वाहे गुरु जी सहाए एक ओंकार सतनाम करता पुरख निरप निरवैर अकाल मूरत आजु नीसब ਗੁਰ ਪ੍ਰਸਾਦ ਜਪ ਆਤ ਸਤ ਜੁਗਤ ਸਤ ਹੈਪੀ ਸਚ ਨਾਨਕ ਹੋਸੀ ਪੀ ਸਤ ਵਾਹਿਗੁਰੂ ਜੀ ਸਹਾਇ 사 ਸੰਗਤ ਜੀ ਇਸ ਨੂੰ ਤੁਸੀਂ 11 ਵਾਰ ਜਪਣਾ ਹੈ 사 ਸੰਗਤ ਜੀ ਉਸ ਤੇ ਉਪਰੰਤ ਸੀ ਇਸ ਸ਼ਬਦ ਦਾ ਜਾਪ ਕਰਨਾ ਹੈ ਆਓ ਹੁਣ ਅਪੈਸ਼ਵਾਦੀ ਸਾਜ ਕਉਂਦੇ ਹਨ ਸੱਚੇ ਸਾਹਿਬ ਸੱਚ ਨਾਮ ਪਾਖਿਆਂ ਪਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕੀ ਅਗੇ ਰਖੀਏ ਜਿੱਤਿਸੇ ਦਰਵਾਰ ਮੋਹ ਕੀ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਾਚਨਾਉ ਵੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ சாச்சா பார்த்தேதே ரே தரபார மோகிபோல் போலு தர பார अमृत बेला साचना वड्याई विचार करमी आवे कपड़ा नदरी मुख द्वार नानक एवे जानी है सब आपे सचियार ਸੱਚਾ ਸਾਹਿਬ ਸਾਚਨਾਉ ਪਾਖਿਆਂ ਪਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕਿ ਅਗੇ ਰਖੀਏ ਜਿਤ ਦੇਸ ਦੇ ਦਰਬਾਰ ਮੋਹ ਕੀ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅਮ੍ਰਿਤ ਵੇਲਾ ਸਾਚਨਾਵ ਵੜਿਆ ਇਹ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ ਸੱਚਾ ਸਾਹਿਬ ਸਾਚਨਾਵ ਪਾਖਿਆਂ ਪਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕਿ ਆਗੇ ਰਖੀਏ ਜਿਤ ਦਿਰ ਸੈ ਦਰਬਾਰ ਮੋਹੋਂ ਕੀ ਬੋਲਣ ਬੋਲੀਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਬੇਲਾ ਸਾਚਨਾਉ ਵੜਿਆਈ ਵਿਚਾਰ करमी आवे कपड़ा नदरी मोख द्वार नानक एवे जानी है सब आपे सचियार साचा साहिब साच नाओ पाख्या पौ अपार आखे मंगे दे दे दात करे दातार ਫੇਰ ਕੀ ਅਗੇ ਰਖੀਏ ਜਿਤ ਦੇ ਸੈ ਦਰਬਾਰ ਮੋਹ ਕੀ ਬੋਲਣ ਬੋਲੀਏ ਜਿਤ ਸੋਣ ਤਰੇ ਪਿਆਰ ਅੰਮ੍ਰਿਤ ਵੇਲਾ ਸਾਚਨਾ ਵੜਿਆਈ ਵਿਚਾਰ ਕਰਮੀ ਆ ਵੇ ਕੱਪੜਾ ਨਦਰੀ ਮੁਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ ਵਾਹੀ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਦੀ ਫਤਿਹ ਸਾ ਸੰਗਤ ਜੀ ਤੁਸੀਂ ਇਸ ਵਿਧੀ ਦੇ ਨਾਲ ਇਸ ਸ਼ਬਦ ਦਾ ਜਾਪ ਕਰਨਾ ਹੈ ਤੇ ਮੂਲ ਮੰਤਰ ਦਾ ਜਾਪ ਕਰਨਾ ਹੈ ਸਾ ਸੰਗਤ ਜੀ ਤੁਹਾਡੇ ਛੋਲੇ ਵਿੱਚ ਸਾਰੀਆਂ ਖੁਸ਼ੀਆਂ ਆ ਜਾਣਗੀਆਂ ਸਾ ਸੰਗਤ ਜੀ ਤੁਸੀਂ ਇੱਕ ਵਾਰ ਕਰਕੇ ਤੇ ਦੇਖੋ ਸਾਧ ਸੰਗਤ ਜੀ ਕਹਿੰਦੇ ਗੁਰੂ ਦੇ ਘਰ ਦੇਰ ਹੈ ਅੰਧੇਰ ਨਹੀਂ ਸਾਧ ਸੰਗਤ ਜੀ ਵਾਹਿਗੁਰੂ ਜੀ ਜਿਹੜੇ ਉਹਨਾਂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਨੇ ਸਾਧ ਸੰਗਤ ਜੀ ਵਾਹਿਗੁਰੂ ਜੀ ਉਹਨਾਂ ਦੀ ਅਰਦਾਸਾਂ ਜ਼ਰੂਰ ਪੂਰੀਆਂ ਕਰਦੇ ਨੇ ਸਾਧ ਸੰਗਤ ਜੀ ਤੁਹਾਨੂੰ ਜਿਵੇਂ ਦੱਸਿਆ ਹੈ ਇਸ ਵੀ ਦਿਨ ਨੂੰ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁੱੱਚੇ ਕੱਪੜੇ ਪਾਉਣੇ ਨੇ ਸਾਥ ਸੰਗਤ ਜੀ ਫਿਰ ਤੁਸੀਂ ਜਿੱਥੇ ਵੀ ਤੋਬੱਤੀ ਕਰਦੇ ਹੋ ਉੱਥੇ ਤੁਸੀਂ ਦੇਸੀ ਘੋ ਦੀ ਜੋਤ ਜਗਾਉਣੀ ਹੈ ਸਾਥ ਸੰਗਤ ਜੀ ਫਿਰ ਤੁਸੀਂ ਇੱਕ ਸੁੱਚੀ ਚਾਦਰ ਲੈ ਕੇ ਉਸ ਨੂੰ نیچے ਵਿਛਾ ਕੇ ਉਸ ਦੇ ਉੱਪਰ ਆਪ ਬੈਠਣਾ ਹੈ ਸਾਥ ਸੰਗਤ ਜੀ ਫਿਰ ਤੁਸੀਂ ਨੇ ਉਸ ਚਾਦਰ ਦੇ ਉੱਪਰ ਬੈਠ ਕੇ ਸਾਥ ਸੰਗਤ ਜੀ ਸਭ ਤੋਂ ਪਹਿਲਾਂ ਤੁਸੀਂ 11 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਤ ਸੰਗਤ ਜੀ ਫਿਰ ਤੁਸੀਂ 108 ਵਾਰ ਰੋਜ਼ ਸਾਤ ਸੰਗਤ ਜੀ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਤ ਸੰਗਤ ਜੀ ਇਹ ਤੁਸੀਂ 21 ਦਿਨ ਕਰਨਾ ਹੈ ਸਾਤ ਸੰਗਤ ਜੀ ਫਿਰ ਤੁਸੀਂ 21ਵੇਂ ਦਿਨ ਦਿਨ ਕੜਾ ਪ੍ਰਸ਼ਾਦ ਦੀ ਦੀਗ ਬਣਾ ਕੇ ਸਾਤ ਸੰਗਤ ਜੀ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸਾਤ ਸੰਗਤ ਜੀ ਤੁਸੀਂ ਉੱਥੇ ਅਰਦਾਸ ਕਰਾਉਣੀ ਹੈ ਸੰਤਾਨ ਦੀ ਪ੍ਰਾਪਤੀ ਲਈ ਸਾਤ ਸੰਗਤ ਜੀ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ ਸਾਤ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਤੇ ਮੂਲ ਮੰਤਰ ਦਾ ਜਾਪ ਇਕਾਗਰ ਚਿਤ ਹੋ ਕੇ ਵਾਹਿਗੁਰੂ ਜੀ ਨਾਲ ਬਿਰਤੀ ਜੋੜ ਕੇ ਫਿਰ ਕਰਨਾ ਹੈ ਸਾਤ ਸੰਗਤ ਜੀ ਤੁਸੀਂ ਜਰੂਰ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰੋਗੇ ਸਾਤ ਸੰਗਤ ਜੀ ਵਾਹਿਗੁਰੂ ਜੀ ਤੁਹਾਡੀ ਚੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਣਗੇ ਸਾਤ ਸੰਗਤ ਜੀ ਇਹ ਸੰਤ ਮਹਾਪੁਰਸ਼ਾਂ ਜੀ ਦੀ ਗੁਪਤ ਵਿਧੀ ਹੈ ਸਾਤ ਸੰਗਤ ਜੀ ਜਿਸ ਜਿਹੜੇ ਡਾਕਟਰ ਜੀਨਾਂ ਔਰਤਾਂ ਨੂੰ ਜਵਾਬ ਦੇ ਦਿੰਦੇ ਦਿੰਦੇ ਨੇ ਕਿ ਤੁਹਾਡੇ ਬੱਚਾ ਨਹੀਂ ਹੋ ਸਕਦਾ ਸਾਤ ਸੰਗਤ ਜੀ ਤਾਂ ਉੱਥੇ ਫਿਰ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ ਸਾਤ ਸੰਗਤ ਜੀ ਤੁਸੀਂ ਇੱਕ ਵਾਰ ਕਰਕੇ ਤੇ ਵੇਖੋ ਵਾਹਿਗੁਰੂ ਜੀ ਤੁਹਾਡੀ ਚੋਲੀ ਵਿੱਚ ਖੁਸ਼ੀਆਂ ਪਾਉਣਗੇ ਸਾਤ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲੈ ਕੇ ਹਾਜ਼ਰੀ ਲਗਾਉਣਾ ਜੀ ਸਾਧ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਪ੍ਰਿਆਹ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰਾਂ ਨੂੰ ਸਾ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾ ਸੰਗਤ ਜੀ ਤੁਸੀਂ ਜਾਣਦੇ ਹੋ ਹਰ ਇੱਕ ਇਨਸਾਨ ਦੁਖੀ ਤੋਂ ਦੁਖੀ ਬੈਠਾ ਹੈ ਸਾ ਸੰਗਤ ਜੀ ਆਪਣਾ ਕੰਮ ਹੈ ਗੁਰਬਾਣੀ ਦੇ ਨਾਲ ਜੁੜਨਾ ਤੇ ਦੂਸਰਿਆਂ ਨੂੰ ਜੋੜਨਾ ਸਾ ਸੰਗਤ ਜੀ ਜੇ ਤੁਸੀਂ ਕਿਸੇ ਦਾ ਭਲਾ ਕਰੋਗੇ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ ਸਾ ਸੰਗਤ ਜੀ ਕਿਸੇ ਨੂੰ ਆਪਾਂ ਬਾਣੀ ਦੇ ਨਾਲ ਜੋੜਾਂਗੇ ਸਾਧ ਸੰਗਤ ਜੀ ਇਹ ਬਹੁਤ ਪੁੰਨ ਵਾਲਾ ਕੰਮ ਹੁੰਦਾ ਹੈ ਸਾਧ ਸੰਗਤ ਜੀ ਜਦੋਂ ਕੋਈ ਬਾਣੀ ਦੇ ਨਾਲ ਜੋੜੇਗਾ ਵਾਹਿਗੁਰੂ ਜੀ ਅੱਗੇ ਸ਼ੁਕਰਾਨਾ ਕਰੇਗਾ ਸਾਧ ਸੰਗਤ ਜੀ ਵਾਹਿਗੁਰੂ ਜੀ ਤੁਹਾਡੇ ਸਾਰੇ ਕਾਰਜ ਆਪ ਹੀ ਸਵਾਰ ਦੇਣਗੇ ਸਾਧ ਸੰਗਤ ਜੀ ਕਹਿੰਦੇ ਵਾਹਿਗੁਰੂ ਤਾਂ ਬਿਨ ਬੋਲੇ ਸਭ ਕੁਝ ਜਾਣਦਾ ਸਾਧ ਸੰਗਤ ਜੀ ਜਦੋਂ ਆਪਾਂ ਉਸ ਵਾਹਿਗੁਰੂ ਜੀ ਦੇ ਅੱਗੇ ਜਾ ਕੇ ਹਰਦਾਸ ਕਰਦੇ ਹਾਂ ਸਾਧ ਸੰਗਤ ਜੀ ਅੱਪਰ ਅਰਦਾਸ ਤੇ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਆ ਪਾ ਦੋ دنیਾਬੀ ਪਦਾਰਥ ਪਾ ਦੋ ਸਾਡਾ ਕਰਜ਼ਾ ਮੁਕਾ ਦੋ ਸੰਤਾਨ ਦੀ ਝੋਲੀ ਪਾ ਦੋ 사ਤਸੰਗਤ ਜੀ ਪਰ ਉਹ ਜੋ ਵਾਹਿਗੁਰੂ ਹੈ ਨਾ 사ਤਸੰਗਤ ਜੀ ਉਹ ਸਭ ਕੁਝ ਜਾਣੀ ਜਾਣਾ ਹੈ 사ਤਸੰਗਤ ਜੀ ਉਸ ਨੂੰ ਸਭ ਦੇ ਦਿਲਾਂ ਦਾ ਜਾਣਨ ਵਾਲਾ ਹੈ 사ਤਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਤੁਸੀਂ ਵੀ ਕਰਕੇ ਦੇਖੋ ਇਸ ਵਿਧੀ ਦਾ ਜਾਪ ਸਾਧ ਸੰਗਤ ਜੀ ਜਦੋਂ ਤੁਹਾਡੇ ਵੀ ਸੰਤਾਨ ਦੀ ਪ੍ਰਾਪਤੀ ਹੋ ਜਾਵੇ ਸਾਧ ਸੰਗਤ ਜੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੀ ਤੇ ਜ਼ਰੂਰ ਦੱਸਣਾ ਜੀ ਸਾਧ ਸੰਗਤ ਜੀ ਹੋਇਆ ਪੁੱਲਾ ਚੁੱਕਾਂ ਦੀ ਕਿਮਾ ਬਖਸ਼ਣੀ ਜੀ ਫਤੇ ਦਾ ਜਵਾ ਫਤੇ ਵਿੱਚ ਦੇਣਾ ਜੀ ਗੱਜਵਾਜ ਕਿ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ